ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਕੁੱਲੇਸ਼ਾ। ਬੜੀ ਖੁਸ਼ੀ ਦੀ ਗੱਲ ਹੈ, MJ ਗੋਪੀ ਡਾਂਸ ਅਕੈਡਮੀ ਵੱਲੋਂ ਇੱਕ ਡਾਂਸ ਸ਼ੋਅ ਹੋ ਰਿਹਾ ਹੈ ਸਤਾਈ ਅਕਤੂਬਰ ਦਿਨ ਐਤਵਾਰ ਨੂੰ, ਨਜ਼ਦੀਕ ਸੁਰਜੀਤ ਹਸਪੀਟਲ, ਸਕਾਈ ਵਾਕ ਪਲਾਜ਼ਾ, ਏਅਰਪੋਰਟ ਰੋਡ, ਅੰਮ੍ਰਿਤਸਰ ਵਿਖੇ। ਤੁਸੀਂ ਸਾਰਿਆਂ ਨੇ ਉੱਥੇ ਹੁੰਮ ਹੁਮਾ ਕੇ ਪਹੁੰਚਣਾ ਹੈ ਤੇ ਡਾਂਸ ਸ਼ੋਅ ਦਾ ਆਨੰਦ ਲੈਣਾ ਹੈ ਤੇ ਕਲਾਕਾਰਾਂ ਦਾ ਹੌਸਲਾ ਵਧਾਉਣਾ ਹੈ। ਮਿਹਰਬਾਨੀ, ਸ਼ੁਕਰੀਆ, thank you.
ਸਤਿ ਸ਼੍ਰੀ ਅਕਾਲ ਜੀ, ਮੈਂ ਆਪ ਜੀ ਦੀ ਕੌਰ। ਮੈਨੂੰ ਇਹ ਦੱਸਦੇ ਹੋਏ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਮੀਰਾ ਕੋਟ ਚੌਂਕ ਦੇ ਵਿੱਚ ਇੱਕ ਡਾਂਸ ਅਕੈਡਮੀ ਸ਼ੁਰੂ ਹੋ ਰਹੀ ਹੈ, ਅਹ ਜਿਸ ਦਾ ਨਾਮ ਹੈ MJ ਗੋਪੀ ਅਕੈਡਮੀ, ਜਿਸ ਨੂੰ ਇੱਕ ਬਹੁਤ ਹੀ ਹੋਣਹਾਰ ਬੱਚਾ ਸ਼ੁਰੂ ਕਰਨ ਜਾ ਰਿਹਾ ਹੈ, ਜਿਸ ਦਾ ਨਾਮ ਹੈ ਸਰਦਾਰ ਗੁਰਜੀਤ ਸਿੰਘ ਗੋਪੀ। ਇਸ ਅਕੈਡਮੀ ਦਾ ਨਾਮ ਜੋ ਹੈ MJ ਗੋਪੀ ਅਕੈਡਮੀ, ਇਹਦੇ ਵਿੱਚ ਇਹਦੇ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਰੰਗਾਰੰਗ ਪ੍ਰੋਗਰਾਮ ਮੰਨ ਲਵੋ ਜਾਂ ਸਟੂਡੈਂਟਸ ਦਾ ਹੁਨਰ ਵੇਖਣ ਵਾਸਤੇ ਜਿਹੜਾ ਪ੍ਰੋਗਰਾਮ ਹੈ, ਉਹ ਕਰਵਾਇਆ ਜਾ ਰਿਹਾ ਹੈ। ਇਹ ਮਿਤੀ ਸਤਾਈ ਦਸ ਚੌਵੀ ਨੂੰ, ਅਕਤੂਬਰ ਅਕਤੂਬਰ ਮਹੀਨਾ ਤੇ ਦਿਨ ਐਤਵਾਰ ਨੂੰ ਪ੍ਰੋਗਰਾਮ ਕਰਾਇਆ ਜਾਏਗਾ, ਅਹ ਜਿਹਦੀ ਜਗ੍ਹਾ ਹੈਗੀ ਹੈ ਸਕਾਈ ਵਾਕ ਪਲਾਜ਼ਾ, ਨੀਅਰ ਸੁਰਜੀਤ ਹਸਪੀਟਲ, ਏਅਰਪੋਰਟ ਰੋਡ, ਅੰਮ੍ਰਿਤਸਰ। ਜੇ ਕੋਈ ਬੱਚਾ ਭਾਗ ਲੈਣਾ ਚਾਹੁੰਦਾ, ਬੇਟਾ ਧਿਆਨ ਨਾਲ ਸੁਣਨਾ, ਕਿ ਜੇ ਕੋਈ ਬੱਚਾ ਭਾਗ ਲੈਣਾ ਚਾਹੁੰਦਾ ਹੈ ਤੇ ਫ੍ਰੀ ਆਫ ਕਾਸਟ ਉਹਦੀ ਰਜਿਸਟ੍ਰੇਸ਼ਨ ਜਿਹੜੀ ਹੋਏਗੀ ਤੇ ਉਹ ਆ ਕੇ ਆਪਣਾ ਉੱਥੇ ਹੁਨਰ ਵਿਖਾ ਸਕਦਾ ਹੈ। ਇਸ ਪ੍ਰੋਗਰਾਮ 'ਚ ਜੋ ਚੀਫ ਗੈਸਟ ਆ ਰਹੇ ਨੇ, ਸਭ ਤੋਂ ਸਪੈਸ਼ਲ ਗੱਲ, ਜਿਹੜੇ ਬੜੇ ਹੀ ਰਿਸਪੈਕਟੇਬਲ ਪਰਸਨ ਨੇ, ਅਸਲ ਜ਼ਿੰਦਗੀ ਵਿੱਚ ਉਹ ਚੀਫ ਨੇ, ਸੁਰਿੰਦਰ ਫਰਿਸ਼ਤਾ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਘੁੱਲੇ ਸ਼ਾਹ ਜੀ ਵੀ ਕਹਿੰਦੇ ਆ। ਤੇ ਦੂਸਰਾ ਜੋ ਆ ਰਿਹਾ ਹੈ, ਉਹ ਮੈਂ ਹਾਂ, ਤੁਹਾਡੀ ਨਿਮਾਣੀ ਭੈਣ ਕੌਰ, ਜੋ ਉੱਥੇ ਪਹੁੰਚੇਗੀ ਤੇ ਹੋਰ ਵੀ ਬੜੀਆਂ ਹੀ ਮਹਾਨ ਹਸਤੀਆਂ ਆਉਣਗੀਆਂ, ਜਿਹੜੀਆਂ ਕਿ ਅਹ, ਹੌਸਲਾ ਅਫਜ਼ਾਈ ਕਰਨਗੀਆਂ ਉੱਥੇ ਜਿੰਨੇ ਵੀ ਬੱਚੇ ਆਏ ਹੋਣਗੇ ਉਹਨਾਂ ਵਾਸਤੇ। ਬੜੇ ਬੜੇ ਵਧੀਆ ਬੰਦੇ ਆ ਰਹੇ ਨੇ, ਤੁਹਾਨੂੰ ਸਾਰਿਆਂ ਦੇ ਦਰਸ਼ਨ ਹੋਣਗੇ। ਸੋ ਬੱਚਿਆਂ ਦੇ ਹੌਸਲਾ ਅਫਜ਼ਾਈ ਨੂੰ ਕਰਦੇ ਹੋਏ ਤੇ ਉੱਥੇ ਪਹੁੰਚ ਕੇ ਜੋ ਵੀ ਅਹ, ਆਸ਼ੀਰਵਾਦ ਤੁਹਾਨੂੰ ਆਣ ਕੇ ਦੇਣਗੇ, ਤੁਸੀਂ ਸਾਰੇ ਭਾਗਾਂ ਵਾਲੇ ਹੋ ਤੇ ਭਾਗਾਂ ਵਾਲੇ ਹੋਵੋਗੇ। ਸੋ ਮੈਂ ਜਲਦੀ ਜਲਦੀ ਪੇਰੈਂਟਸ ਨੂੰ ਵੀ ਰਿਕਵੈਸਟ ਕਰਦੀ ਆ ਕਿ ਇਸ ਸੁਨਹਿਰੀ ਮੌਕੇ ਦਾ ਫਾਇਦਾ ਉਠਾਓ ਤੇ ਆਪਣੇ ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰੋ। ਇੱਕ ਗੱਲ ਤੇ ਮੈਂ ਭੁੱਲ ਹੀ ਗਈ ਕਿ ਇਹ ਪ੍ਰੋਗਰਾਮ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ। ਸ਼ਾਮ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਤੁਸੀਂ ਸਾਰਿਆਂ ਨੇ ਆਣਾ ਹੈ। ਸਤਿ ਸ਼੍ਰੀ ਅਕਾਲ ਅਗੇਨ।